ਇੱਕ ਵਾਰ ਫੇਰ ਚਰਚਾਵਾਂ 'ਚ ਆਈ ਗਾਇਕਾ ਜੋਤੀ ਨੂਰਾਂ।
ਬੇਟੀ ਦੇ ਨਾਲ ਹੈ। ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਮਾਂ ਪਿਓ ਵੀ ਮਾਫ ਕਰਦਾ।
ਹੋ ਹੀ ਜਾਂਦਾ, ਬਹੁਤ ਕੁਝ ਹੋ ਜਾਂਦਾ, ਪਰ ਉਹ ਪਰਿਵਾਰ ਜਿਹੜਾ ਨਾ ਨਾ ਪਰਿਵਾਰ ਹਮੇਸ਼ਾ ਇਕੱਠਾ ਹੀ ਹੁੰਦਾ।
ਹੁਣ ਵੇਖ ਲਓ ਕੀ ਹੈ ਪੂਰਾ ਮਾਮਲਾ।
ਅਸੀਂ ਕੋਈ ਵੀ ਵੀਡੀਓ ਪਾਉਂਦੇ, ਤੁਸੀਂ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ ਇਕੱਠੇ ਹੋਵੋ, ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ।
ਯਾਰ ਮੇਰੇ ਮਰਨ ਤੇ ਰਾਜ਼ੀ।
ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ ਆਪਣੀ ਗਾਇਕੀ ਦੇ ਚੱਲਦੇ ਦੁਨੀਆ ਭਰ ਦੇ ਵਿੱਚ ਜਾਣੇ ਜਾਂਦੇ ਆ। ਉਸ ਦੀ ਗਾਇਕੀ ਦਾ ਜਾਦੂ ਪੋਲੀਵੁੱਡ ਦੇ ਨਾਲ-ਨਾਲ ਬਾਲੀਵੁੱਡ ਸੰਗੀਤ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਗਾਇਕਾ ਦੇ ਵੱਲੋਂ ਤਾਮਿਲ ਭਾਸ਼ਾ ਦੇ ਵਿੱਚ ਵੀ ਕਈ ਗੀਤ ਗਾਏ ਗਏ ਨੇ ਤੇ ਆਪਣੀ ਗਾਇਕੀ ਦੇ ਚੱਲਦੇ ਦੁਨੀਆ ਭਰ ਦੇ ਵਿੱਚ ਖੂਬ ਨਾਮ ਕਮਾ ਚੁੱਕੀ ਹੈ। ਗਾਇਕੀ ਦੇ ਨਾਲ-ਨਾਲ ਜੋਤੀ ਨੂਰਾਂ ਆਪਣੀ ਜ਼ਿੰਦਗੀ, ਜੋ ਉਹਨਾਂ ਦੀ ਪਰਸਨਲ ਲਾਈਫ ਆ, ਉਸ ਦੇ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ। ਦੱਸ ਦਈਏ ਕਿ ਹੁਣ ਜੋਤੀ ਨੂਰਾਂ ਦਾ ਆਪਣੇ ਮਾਪਿਆਂ ਨਾਲ ਮਿਲਾਪ ਹੋ ਚੁੱਕਿਆ, ਜਿਸ ਦਾ ਇੱਕ ਖਾਸ ਵੀਡੀਓ ਗਾਇਕਾ ਦੇ ਵੱਲੋਂ ਹੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤਾ ਗਿਆ ਤੇ ਇਸ ਵੀਡੀਓ ਨੂੰ ਜਦੋਂ ਸ਼ੇਅਰ ਕੀਤਾ ਗਿਆ ਤੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਤੇ ਖੁਸ਼ ਨਜ਼ਰ ਆ ਰਹੇ ਸੀਗੇ ਤੇ ਜੋਤੀ ਨੂਰਾਂ ਨੂੰ ਜਲਦ ਹੀ ਉਹਨਾਂ ਦੀ ਭੈਣ ਸੁਲਤਾਨਾ ਨੂਰਾਂ ਦੇ ਨਾਲ ਵੇਖਣ ਦੇ ਲਈ ਕਾਫੀ ਜ਼ਿਆਦਾ ਐਕਸਾਈਟਿਡ ਨੇ ਤੇ ਨਾਲ ਦੀ ਨਾਲ ਫੈਨਸ ਦੇ ਵੱਲੋਂ ਕਾਫੀ ਜ਼ਿਆਦਾ ਦੁਆਵਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜਦੋਂ ਇਹ ਵੀਡੀਓ ਜੋ ਸੀਗੀ ਜੋਤੀ ਨੂਰਾਂ ਵੱਲੋਂ ਸਾਂਝੀ ਕੀਤੀ ਗਈ ਤਾਂ ਇਸ ਦੇ ਵਿੱਚ ਜੋਤੀ ਨੂਰਾਂ ਦੇ ਪਿਤਾ ਗੁਲਸ਼ਨ ਮੀਰ ਨੇ ਧੀ ਜੋਤੀ ਨੂਰਾਂ ਨਾਲ ਮਿਲਾਪ ਉੱਪਰ ਗੱਲ ਕਰਦੇ ਹੋਏ ਕਿਹਾ ਕਿ ਬੱਚਿਆਂ ਨੇ ਬੁਲਾਇਆ ਤੇ ਅਸੀਂ ਆਪਣੇ ਬੱਚਿਆਂ ਕੋਲ ਆ ਗਏ। ਅੱਜ ਉਹਨਾਂ ਨੇ ਆਪਣੀ ਧੀ ਨੂਰਾਂ ਨੂੰ ਦਿਲੋਂ ਮਾਫ ਕਰ ਦਿੱਤਾ ਹੈ। ਉਹਨਾਂ ਵਿਚਕਾਰ ਚੱਲ ਰਿਹਾ ਵਿਵਾਦ ਖਤਮ ਹੋ ਚੁੱਕਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਅਣਜਾਣ ਲੋਕਾਂ ਦੀਆਂ ਗੱਲਾਂ 'ਚ ਆਏ ਹਾਂ ਅਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਇੱਕ ਦੂਜੇ ਉੱਤੇ ਘਿਨਾਉਣੇ ਇਲਜ਼ਾਮ ਲਗਾਏ। ਮੇਰੇ ਬੱਚੇ ਬੇਕਸੂਰ ਹਨ, ਉਹਨਾਂ ਕੋਲ ਸ਼ਰਾਰਤ ਕਰਵਾਈ ਗਈ ਹੈ ਅਤੇ ਉਹਨਾਂ ਕੋਲ ਹੋ ਗਈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਜੋਤੀ ਨੂਰਾਂ ਦੇ ਪਿਤਾ ਸਾਹਿਬ ਨੇ, ਆਓ ਸੁਣਦੇ ਹਾਂ।
ਤੋ ਇਹ ਸਨ ਸਾਡੇ ਜੋਤੀ ਨੂਰਾਂ ਜੀ
ਸਾਨੂੰ।
ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ ਤੇ ਅੱਜ ਮਿਲੇ ਆ, ਬੜੀ ਹੀ ਦੇਰ ਬਾਅਦ ਮਿਲੇ ਆ। ਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ। ਤੇ ਇੰਨਾ ਕਾ ਵੀ ਬੱਚੇ ਆ, ਕੋਈ ਗੱਲ ਨਹੀਂ, ਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ। ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲ ਪਏ। ਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਹੁੰਦੇ। ਇੱਕ ਵਾਰੀ ਬੋਲ ਦਿਓ ਜੈਕਾਰਾ, ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ।
ਬੋਲ ਸਾਚੇ ਦਰਬਾਰ ਕੀ ਜੈ।
ਬੋਲਦੇ ਤੁਸੀਂ ਵੀ ਜੋਤੀ ਜੀ, ਜੋਤੀ ਜੀ ਬੋਲੋ
ਬੋਲੋ ਜੀ, ਬੋਲਣਾ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੇਸਿੰਗਸ ਆ ਤੇ ਤੁਹਾਡੇ ਸਾਰਿਆਂ ਦਾ ਇਹ ਪਿਆਰ ਆ। ਤੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ। ਅਸੀਂ ਕੋਈ ਵੀ ਵੀਡੀਓ ਪਾਉਂਦੇ ਤੁਸੀਂ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ ਇਕੱਠੇ ਹੋਵੋ, ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਇਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਇਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ ਫੈਮਿਲੀ ਇਦਾਂ ਹੀ ਪੁਰਸਕੂਨ ਰਹੀਏ।
ਤੁਸੀਂ ਬੋਲ।
ਤੇ ਕੁਛ ਬੰਦੇ ਇਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ ਕਿ ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹਦੀ ਜਿਹੜੀ ਜ਼ਿਆਦਾ ਪਾਪਾ ਕੀ ਕਹਿੰਦੇ ਨੇ ਮਾਲਾ ਸੋਹਣੀ ਹੋਵੇ ਉਹਨੂੰ ਸਾਰੇ ਬਖੇਰ ਬਖੇਰ ਨੂੰ ਬਹੁਤ ਜ਼ਿਆਦਾ ਹੁੰਦੇ ਉਹਨੂੰ, ਤੇ ਪਰ ਨਹੀਂ ਉਹ ਫੇਰ ਉਦਾਂ ਹੀ ਹਾਂ ਲੱਭ ਗਏ ਸੀ।
ਤੋੜ ਦਿੱਤਾ ਜਿਨ੍ਹਾਂ ਨੇ, ਉਹ ਬਖੇਰਤੀ, ਉਹ ਉਹ ਬਖੇਰਨ ਵਾਲੇ ਨੇ। ਬਿਲਕੁਲ ਸਹੀ ਗੱਲ। ਉਹ ਮੋਤੀ ਇਕੱਠੇ ਹੋ ਗਏ ਆ। ਹਾਂ
ਗਵਾਚੇ ਲਾ।
ਮੋਤੀ ਲੱਭ ਗਏ, ਮੋਤੀ ਲੱਭ ਗਏ।
ਸਾਹਿਲ ਨੂੰ ਬੁਲਾ, ਸਾਹਿਲ।
ਹਾਂ,
ਤੇ ਸਾਡਾ ਤਬਲ ਜੀ
ਇਹ ਸਾਡਾ ਭਰਾ ਹੈ।
ਮੈਂ ਮੈਂ ਹੁਣ ਕੀ ਬੋਲਾਂ?
ਬੋਲ, ਲਾਈਵ ਆ,
ਹਾਏ
ਚੱਲ ਬੋਲ ਯਾਰ,
ਪਾਉਣਾ ਲਾਈਵ। ਹਾਂ, ਪਾਉਣਾ ਹੈ।
ਮੈਂ ਕੀ, ਮੈਨੂੰ ਤਾਂ ਆਉਂਦਾ ਹੀ ਨਹੀਂ ਕੁਝ ਵੀ।
ਹਾਏ ਹਾਏ
ਅਸੀਂ ਇੱਦੀ ਵਾਲਣਾ।
ਚੱਲ ਬੋਲਦੇ ਕਿਆ ਖੁਸ਼ੀ ਚ ਮੈਂ ਨਾਲ ਆ ਜੋਤੀ ਜੀ ਦਾ ਤਬਲਾ ਵਜਾ।
ਨਹੀਂ ਆ, ਮੈਨੂੰ ਖੁਸ਼ੀ ਬਹੁਤ ਹੈ, ਮੇਰੇ ਭੈਣ ਭਰਾ ਮਿਲ ਗਏ ਮੈਨੂੰ, ਬਸ ਇੰਨਾ ਹੀ ਬਹੁਤ ਆ ਮੈਨੂੰ ਬਸ।
ਹਾਂ,
ਘਰ ਬਹੁਤ ਸੋਹਣਾ ਪਾ ਲਿਆ।
ਹਾਂ, ਤੇ ਘਰ ਵੀ ਬਹੁਤ ਸੋਹਣਾ ਪਾ ਲਿਆ ਤੇ ਥੋੜੇ ਦਿਨ ਚ ਸ਼ਿਫਟ ਹੋ ਜਾਣਾ। ਤੇ ਬਾਕੀ ਸਾਰੇ ਜਣੇ ਏਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਇਕੱਠੇ ਹੀ ਆ ਸਾਰੇ। ਤੇ ਮੰਮੀ ਹੁਣੀ ਆਏ, ਡੈਡੀ ਹੁਣੀ ਆਏ, ਤੇ ਇੱਧਰ ਤੇ ਇੱਧਰ ਹਾਂ,
ਸਾਡੇ ਖਾਨ ਸਾਹਿਬ,
ਖਾਲਸਾ
ਖਾਨ ਸਾਹਿਬ ਉਧਰ,
ਖਾਨ ਸਾਹਿਬ ਜੋਤੀ ਨੂਰਾਂ।
ਇੱਧਰ ਸਾਡੇ ਭਾਜੀ ਉਸਮਾਨ ਭਾਜੀ ਹਾਏ ਹਾਏ।
ਆਪਣੇ ਵੀ ਘੁਮਾ ਲੈ ਫੇਰ ਕਹਿੰਦਾ
ਨਹੀਂ, ਚਲੋ।
ਕਮੈਂਟ ਆ ਰਹੇ।
ਆ ਵੀ ਫੜ।
ਲੈ ਹਾਂਜੀ, ਤੁਸੀਂ ਕੀ?
ਸਲਾਮ ਜੀ ਸਾਰਿਆਂ ਨੂੰ। ਇਹ ਬਾਪੂ ਜੀ ਆਏ ਆ, ਸਾਨੂੰ ਫੇਰ ਇਕੱਠੇ ਆ ਜੀ ਸਾਰੇ। ਤੇ ਜਿਹੜੇ ਸੀਗੇ ਬੰਦੇ ਕੁਛ ਸਾਨੂੰ ਤੋੜਨ ਵਾਲੇ,
ਸਹੀ ਗੱਲ ਹੈ।
ਉਹ ਆਪ ਵੀ ਟੁੱਟ ਗਏ।
ਤੇ ਚਲੋ ਉਹ ਆਪ ਹੁਣ ਟੁੱਟ ਗਏ ਆ। ਤੇ ਬਾਪੂ ਜੀ ਸਾਡੇ ਨਾਲ ਆ, ਸਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ।
ਵਾਹ ਵਾਹ।
ਜੈ ਹੋ। ਬਥੇਰੇ ਜਣੇ ਆਏ ਆ, ਬਥੇਰੇ ਗਏ, ਬਥੇਰੇ ਆ ਗਏ, ਪਰ ਕਦੀ ਪਰਿਵਾਰ ਵੀ ਟੁੱਟੇ? ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ। ਪਰਿਵਾਰ ਹਮੇਸ਼ਾ ਪਰਿਵਾਰ, ਜਿਹਨੂੰ ਕਿਹਾ ਹੀ ਗਿਆ ਪਰਿਵਾਰ, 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 ਉਹ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣ ਫੇਰ ਬਣਦਾ ਪਰਿਵਾਰ। ਪੰਛੀ ਵੀ ਆਪਣਾ ਆਲਣਾ ਛੱਡ ਦਿੰਦੇ, ਸ਼ਾਮ ਨੂੰ ਵਾਪਸ ਫੇਰ ਆਪਣੇ ਆਲਣੇ 'ਚ ਹੀ ਜਾਂਦੇ। ਬੱਚੇ ਆ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਤੇ ਕਹਿੰਦਾ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਠੀਕ ਹੈ ਜੀ। ਕਹਿੰਦੇ ਨਦੀਆਂ ਤਰ ਭਾਵੇਂ ਸਮੁੰਦਰ ਤਰ, ਪਰ ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਕਹਿੰਦਾ ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ, ਤੁਸੀਂ ਆਪ ਹੀ ਸਮਝਦਾਰ ਹੋ। ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਕਹਿੰਦਾ ਤੂੰ ਰੱਖ ਕੁਝ ਹੌਸਲਾ ਸਫਰੀ, ਕਿਸੇ ਦੇ ਮਰ ਵੀ ਜਾਂਦੇ ਨੇ।
ਵਾਹ ਵਾਹ।
ਠੀਕ ਹੈ, ਉਹ ਵੀ ਤਾਂ ਵਿਛੜ ਜਾਂਦੇ ਜਿਹੜੇ ਮਰ ਹੀ ਜਾਂਦੇ, ਜਿਹੜੇ ਦੁਨੀਆ ਤੋਂ ਚੱਲ ਜਾਂਦੇ। ਇਹ ਤਾਂ ਫੇਰ ਜੀਂਦੇ ਨੇ, ਫੇਰ ਵਾਪਸ ਆ ਗਏ ਨੇ, ਮਾਪਿਓ ਦੀ ਯਾਦ ਆ ਗਈ ਆ, ਸਾਨੂੰ ਵੀ ਆਪਣੇ ਬੱਚਿਆਂ ਦੀ ਯਾਦ ਆ ਗਈ। ਇੱਕ ਦੂਏ ਦੇ ਮਗਰ ਲੱਗ ਕੇ ਦੇ ਤੇਰੇ ਦੀ ਲੈ ਤੇਰੇ ਦੀ ਤੇਰੀ ਐ ਤੇਰਾ ਜੋ ਤੇਰਾ ਫਲਾਣਾ ਕੀ ਆ, ਕੁਛ ਵੀ ਨਹੀਂ ਮਿਲਦਾ। ਫਿਰ ਕਹਿੰਦਾ ਕਹਿੰਦਾ ਤੂੰ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਵੀ ਤੂੰ ਹੌਸਲਾ ਨਾ ਢਾ, ਤੂੰ ਗਾਈ ਜਾ। ਗਾਉਣਾ ਵੀ ਇੱਕ ਖੇਡ ਹੈ, ਗਾਉਣਾ ਵੀ ਇੱਕ ਹੁਨਰ ਹੈ, ਗਾਉਣਾ ਵੀ ਇੱਕ ਫਨ ਹੈ। ਕਹਿੰਦਾ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕੋਈ ਗੱਲ ਨਹੀਂ, ਮਿਲ ਪੈਣਗੇ, ਆਪਣਾ ਕੰਮ ਤਾਂ ਜਾਰੀ ਰੱਖੀਏ, ਆਪਣੇ ਗੁਣ ਨੂੰ ਵਧੀਆ ਰੱਖੀਏ। ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕਹਿੰਦਾ ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ। ਠੀਕ ਆ, ਸੋ ਇਹ ਆ ਤੇ ਬੜਾ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ। ਇਹ ਮਾਸੂਮ ਬੱਚੇ ਆ, ਇਹਨਾਂ ਤੋਂ ਸ਼ਰਾਰਤ ਕਰਾਈ ਗਈ ਹੋ ਗਈ। ਸ਼ਰਾਰਤਾਂ ਕਰਾਉਣ ਵਾਲੇ ਵੀ ਉੱਤੇ ਥੱਲੇ ਚੜੇ ਸੀ, ਕੋ ਉਹਨਾਂ ਨੂੰ ਹੁਣੇ ਆਪਣਾ ਲਾਲਚ ਸੀਗਾ।
ਉਹ ਪਰਾਂ
ਠੀਕ ਹੈ ਨਾ, ਤੇ ਲਾਲਚੀਆਂ ਦਾ ਟਾਈਮ ਕਹਿੰਦੇ ਨਾ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਜ਼ਰੂਰ ਆਉਂਦਾ ਹੁੰਦਾ।
ਸਹੀ ਗੱਲ।
ਇਹ ਸਿਆਣਿਆਂ ਦੀ ਕਹਾਵਤ ਆ, ਕਦੀ ਖਾਲੀ ਨਹੀਂ ਜਾਂਦੀ ਹੁੰਦੀ। ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਦੋਂ ਸਾਧ ਦਾ ਆ ਗਿਆ ਨਾ, ਫਿਰ ਬਸ ਫਿਰ ਪਾ ਪਿੜੀਆਂ ਦਿੰਦਾ ਉਹ, ਫਿਰ ਉਹ ਜੋੜ ਕੇ ਹਟਦਾ। ਸੌ ਦਿਨ ਚੋਰ ਦਾ, ਇੱਕ ਦਿਨ ਮੇਰੇ ਬਾਪੂ ਦਾ, ਗੌਸ ਪਾਕ ਮਾਹੀ ਸ਼ਾਹ ਦਾ, ਉਹ ਆ ਗਿਆ, ਉਹਨੇ ਲੈਣ ਦਾ। ਠੀਕ ਹੈ ਨਾ, ਕੋਈ ਨਹੀਂ ਤੋੜਨ ਵਾਲਾ ਜੰਮਿਆ। ਜਿੰਨਾ ਚਿਰ ਬੰਦਾ ਮਰਦਾ ਨਹੀਂ ਨਾ, ਓਨਾ ਚਿਰ ਬੰਦਾ ਟੁੱਟਦਾ ਨਹੀਂ।
ਕੋਰਟਾਂ ਕਚਹਿਰੀਆਂ 'ਚ ਕੇਸ ਵੀ ਲੱਗ ਜਾਂਦੇ ਤਾਂ ਵੀ ਬਰੀ ਹੋ ਕੇ ਆਉਂਦੇ ਉੱਥੋਂ।
ਹਾਂ ਹਾਂ, ਠੀਕ ਹੈ।
ਇੱਕ ਦਿਨ ਕੇਸ ਜਿੱਤਿਆ ਜਾਂਦਾ।
ਸੋ ਇਹ ਆ ਕਿ ਬਸ ਮੇਰੇ ਜਿੰਨੇ ਵੀ ਭੈਣਾਂ ਭਰਾ ਸਾਥੀ ਜੁੜੇ ਨੇ ਔਰ ਜਿੰਨੇ ਵੀ ਮੇਰੇ ਨਾਲ ਪਿਆਰ ਆ ਕੇ ਜਿਹੜਾ ਮੈਨੂੰ ਜਾਣਦਾ, ਤੁਹਾਡੇ ਜੋੜਿਆਂ ਦੀ ਖਾਕ ਆ ਅਸੀਂ। ਬਸ ਇੰਨਾ ਕੁ ਵੀ ਧਿਆਨ ਰੱਖੋ, ਇਹ ਬੱਚੇ ਆ, ਗਲਤੀਆਂ ਕਰ ਜਾਂਦੇ ਆ, ਅਸੀਂ ਸਾਡੇ ਤੋਂ ਵੀ ਹੋਈਆਂ ਹੀ ਹੋਣਗੀਆਂ। ਠੀਕ ਹੈ, ਤੇ ਇਹਨਾਂ ਦੀ ਵੀ ਗਲਤੀ, ਸਾਡੀ ਵੀ ਗਲਤੀ, ਸਾਨੂੰ ਮਾਫੀ ਦਿਓ। ਤੇ ਬਾਕੀ ਤੁਸੀਂ ਸੱਜਣ ਮਿੱਤਰ ਸਾਡੇ, ਤੁਹਾਡੇ ਨਾਲ ਹੀ ਸਾਰਾ ਕੁਝ, ਤੁਹਾਡੀਆਂ ਦੁਆਵਾਂ ਨਾਲ ਹੀ ਸਾਰਾ ਕੁਝ ਹੈ।
ਕੱਪੜਾ ਨਹੀਂ।
ਜੈਕਾਰਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ
ਸੱਚੇ ਦਰਬਾਰ ਕੀ ਜੈ।
ਜੈ।
ਜੈ। ਜੈ ਜੈ ਮੇਰੇ ਬਾਪੂ, ਸਭ ਦਾ ਭਲਾ। ਲੈ ਭਰਾਵਾ,
ਰੋਣੀ ਤੂੰ।
ਕਿੱਦਾਂ ਰੋਈ
ਇਹਨੂੰ ਸਾਹ ਚੜ ਗਿਆ ਮੁੰਡੇ ਨੂੰ।
ਮੇਰੀ ਬਿਲਕੁਲ
ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਜਦੋਂ ਮੈਂ ਏਦਾਂ ਕਰਦਾ।
ਮੈਂ ਤੇ ਮੰਮੀ ਨਾਲ ਗੱਲ ਕਰਨੀ ਸੀ।
ਅੱਛਾ।
ਜੇ ਮੇਰੀ ਮੰਮੀ
ਜੇ ਮੇਰੀ ਬੇਟੀ, ਮੇਰੀ ਕੁੜੀ ਮਿਲ ਪਈ।
ਉਹ ਮੇਰੇ ਦਿਮਾਗ 'ਚ ਆ ਗਿਆ। ਲਾਈਵ
ਲਾਈਵ ਚੱਲਦਾ ਇੱਕ ਮਿੰਟ।
ਹਾਂਜੀ ਹਾਂਜੀ,
ਤੇ ਸਾਰਿਆਂ ਦਾ ਕੀ ਕਹਿੰਦੇ ਹੁੰਦੇ,
ਸ਼ੁਕਰੀਆ
ਆਸ਼ੀਰਵਾਦ,
ਮੈਂ ਅੱਜ ਖੁਸ਼ ਬੜਾ,
ਆਸ਼ੀਰਵਾਦ ਅਤਾ।
ਸ਼ੁਕਰੀਆ, ਧੰਨਵਾਦ।
ਸਾਰਿਆਂ ਦਾ ਆਸ਼ੀਰਵਾਦ।
ਸ਼ੁਕਰਾਨਾ। ਮੇਰੇ ਮੂੰਹ ਤੇ ਗਲੋ ਕਿੰਨਾ ਆ ਗਿਆ ਹਨਾ। ਤਿਆਰ ਹੈ ਸਾਡੇ ਉਸਮਾਨ ਜੀ, ਜਿਨ੍ਹਾਂ ਦੇ ਸਦਕਾ ਅੱਜ ਮੈਂ ਮਿਲਿਆ।
ਨਹੀਂ, ਇਹਨਾਂ ਦੀ ਇਹਨਾਂ ਦੀ ਬਦੌਲਤ ਹੀ ਸਾਰਾ ਕੁਝ,
ਵਾਹ ਵਾਹ ਵਾਹ,
ਉਸਮਾਨ ਸਾਹਿਬ,
ਇਹਨਾਂ ਦੀ ਬਦੌਲਤ ਆ ਅਸੀਂ, ਇਹਨਾਂ ਦੀ ਬਦੌਲਤ ਆ ਸਾਰਾ ਕੁਝ, ਇਹਨਾਂ ਦੇ ਬਿਨਾਂ ਕੁਝ ਨਹੀਂ ਸੀ।
thank you, thank you, thank you, ਮਿਹਰਬਾਨੀ ਮਿਹਰਬਾਨੀ।
ਉਸਮਾਨ ਸਾਹਿਬ ਕੈਸੇ हैं
ਆਹ ਸਾਡੇ ਬਾਪੂ ਜੀ ਬੈਠੇ ਇੱਧਰ, ਮਾਤਾ ਜੀ ਬੈਠੇ ਆ ਇੱਧਰ, ਸਾਹਿਲ ਭਰਾ ਬੈਠਾ ਸਾਡਾ,
ਜੀ? ਮੇਰੇ ਪਾਪਾ ਸ਼੍ਰੀ, ਅੱਬੂ ਜੀ
ਸਾਰਿਆਂ ਦੀ ਬਦੌਲਤ ਅਸੀਂ ਆ ਜੀ।
ਅੱਬੂ ਜੀ।
पीछे दुश्मन पड़े थे पड़े रह गए, फिर भी झंडे रजा के गड़े रह गए।
ਖੜੇ ਰਹਿ ਗਏ। ਵਾਹ।
ਇਹ ਮੇਰੇ ਗੌਸਲੇ ਆਜ਼ਮ ਜੀ ਦਾ ਸ਼ੇਰ ਆ। ਕਹਿੰਦਾ ਜਿਹੜਾ ਉਹਦਾ ਸੇਵਕ ਹੈ ਨਾ, ਉਹ ਕਹਿੰਦਾ ਮੈਂ ਤੇਰਾ ਆ, ਮੈਂ ਤੇਰੇ ਜੋੜਿਆਂ ਦੀ ਖਾਕ ਦੀ ਵੀ ਖਾਕ ਆ, ਜੇ ਮੈਨੂੰ ਜੋੜਿਆਂ 'ਚ ਵੀ ਰੱਖ ਲੈਣ ਤਾਂ ਮੇਰੇ ਵੱਡੀ ਬਹੁਤ ਵੱਡੀ ਗੱਲ ਆ।
ਸਾਹਿਲ ਜੀ ਸੁਣਾਓ ਕੁਛ, ਤੁਹਾਨੂੰ ਕਮੈਂਟ ਕਰ ਰਹੇ ਸਾਹਿਲ ਜੀ।
ਦੋ ਮਿੰਟ। ਕਹਿੰਦਾ पीछे दुश्मन पड़े थे पड़े रह गए, फिर भी झंडे रजा के गड़े रह गए। छोटा करने की लोगों ने की कोशिशें, आर्स हजरत बड़े थे।
ਬੜੇ ਕੀ ਬਾਤ ਹੈ।
ਬੜੇ ਰਹਿ ਗਏ।
छोटा करने की लोगों ने की कोशिशें, आर्स हजरत बड़े थे बड़े रह गए। ਕਹਿੰਦਾ जो तुमसे ना मांगे तो फिर किससे मांगे? गौस पाक सरकार, जो तुमसे ना मांगे तो फिर किससे मांगे? ਕਹਿੰਦਾ कहीं और भी है गली गौसे आजम, जो डूबी थी कश्ती वो दम में निकाली, जो डूबी थी कश्ती वो दम में निकाली, तुझे ऐसी कुदरत मिली गौसे आजम, तुझे ऐसी कुदरत मिली गौस।
ਹਾਂ,
ਤੇਰੇ ਤੋਂ ਇਲਾਵਾ ਕੁਦਰਤ ਵੀ ਨਹੀਂ ਕਿਸੇ ਨੂੰ ਮਿਲੀ ਬੇੜੇ ਤਾਰਨ ਦੀ। ਬਾਰਾਂ ਬਾਰਾਂ ਚੌਵੀ ਚੌਵੀ ਸਾਲ ਬਾਅਦ ਬੇੜੇ ਤਾਰਨੇ। ਜਿਹੜਾ ਤੇਰਾ ਸੇਵਕ ਆ, ਉਹ ਕਹਿੰਦਾ ਜਿਹੜਾ ਮੇਰਾ ਸੇਵਕ ਹੈ ਨਾ, ਭਾਵੇਂ ਕਿੰਨਾ ਵੀ ਮੇਰਾ ਸੇਵਕ ਆ ਹੈਗਾ ਮੇਰੇ ਕੋਲ, ਕਹਿੰਦਾ ਮੇਰੇ ਹੁਕਮ ਤੋਂ ਬਗੈਰ ਚਾਹੇ ਮੈਨੂੰ ਕਿੰਨਾ ਵੀ ਮੰਨਣ ਵਾਲਾ, ਮੇਰੇ ਹੁਕਮ ਤੋਂ ਬਗੈਰ ਉਹਦੀ ਜ਼ੁਬਾਨ ਤੇ ਮੇਰਾ ਨਾਮ ਨਹੀਂ ਆ ਸਕਦਾ ਜਿੰਨਾ ਚਿਰ ਮੈਂ ਨਾ ਚਾਹਾਂ।
ਵਾਹ,
ਠੀਕ ਹੈ, ਉਹ ਤਾਂ ਗੌਸੇ ਆਜ਼ਮ। ਠੀਕ ਹੈ ਨਾ? ਮੇਰੇ ਸੋਹਣਿਆ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ।
ਖੇਡੋ।
ਇੱਕ ਗਾਣਾ ਸੀ ਮੁਕੇਸ਼ ਜੀ ਦਾ, ਜਾਨੇ ਕਹਾਂ ਗਏ ਉਹ ਦਿਨ। ਉਹਦੇ ਚ ਇੱਕ ਅੰਤਰਾ ਉਹ ਫਿਲਮ 'ਚ ਨਹੀਂ ਆਇਆ। ਉਹ ਕਿਹੜਾ ਅੰਤਰਾ ਸੀਗਾ? ਕਹਿੰਦਾ इस दिल के आशियां में अब उनके ख्याल रह गए, इस दिल के आशियां में अब उनके ख्याल रह गए, तोड़ के दिल वो चल दिए फिर हम अकेले रह गए। जाने कहाँ गए वो दिन, कहते थे तेरी राहों में नजरों को हम बिछाएंगे। ਇੰਨਾ ਕੁਛ ਕਰਕੇ नज़रों को हम बिछाएंगे, ਨਜ਼ਰਾਂ ਤਾਂ ਹੈ ਹੀ ਨਹੀਂ, ਉਹ ਕਿੱਥੇ ਆ ਵਿਛਾਵਾਂਗੇ? ਠੀਕ ਹੈ। ਸੋ ਇਹ ਆ, ਕੋਈ ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਜਿਹੜੇ ਤੋੜਨ ਵਾਲੇ ਸੀ ਨਾ, ਉਹਨਾਂ ਨੇ ਵਾਹ ਤਾਂ ਬਹੁਤ ਲਾਈ ਸੀ, ਪਰ ਜਿਹਦੇ ਜਿਹਦੇ ਪਿੱਛੇ ਗੌਸ ਪਾਕ ਦੀ ਮੋਹਰ ਨਾ, ਸੌ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਉਹ ਗੌਸ ਪਾਕ ਹੀ ਆ। ਮੈਂ ਉਹਦਾ ਮੁਰੀਦ ਹਾਂ, ਮੈਂ ਉਹਦਾ ਬੱਚਾ, ਮੈਂ ਉਹਦੇ ਦਰ ਦਾ ਕੁੱਤਿਆਂ ਦਾ ਵੀ ਕੁੱਤਾ ਮੈਂ, ਠੀਕ ਹੈ। ਮੈਂ ਜੋੜੇ ਝਾੜਦਾ, ਝਾੜੂ ਹੀ ਲਾਉਣਾ ਮੈਂ। ਹਾਂ, ਉਹ ਜਿੰਨੇ ਝਾੜੂ ਮੈਂ ਇਦਾਂ ਮਾਰਦਾ ਨਾ, ਉਹ ਜਿੰਨੇ ਵੀ ਆਲਮ ਜਿਹੜੇ ਕਰਨ ਕਰਾਉਣ ਵਾਲੇ ਨਾ, ਜਿਹੜੇ ਲੱਗਣ ਲਗਾਉਣ ਵਾਲੇ, ਉਹ ਸਭ ਪਿੱਛੇ ਹਟਦੇ, ਉਹ ਝਾੜੂ ਨਾਲ ਹੀ ਸਾਫ਼ ਹੋ ਜਾਂਦੇ। ਸਾਨੂੰ ਕੁਝ ਵੀ ਨਹੀਂ ਕਰਨਾ ਹੁੰਦਾ, ਝਾੜੂ ਹੀ ਮਾਰਦੇ ਬਸ ਸਾਫ਼ ਹੋ ਜਾਂਦੇ, ਤੇਰੇ ਦੀ ਲੈ ਤੇਰੇ ਪੋਚਾ ਹੀ ਲੱਗ ਜਾਂਦਾ। ਠੀਕ ਹੈ। ਬਾਕੀ ਤੁਸੀਂ ਭੈਣਾਂ ਭਰਾਓ, ਮੇਰੇ ਛੋਟੇ ਜਿਹੜੇ ਮੇਰੇ ਬੱਚੇ ਆ, ਮੇਰੇ ਹਮ ਉਮਰ ਦੇ ਮੇਰੇ ਭਰਾ ਨੇ, ਜਿਹੜੇ ਮੇਰੇ ਤੋਂ ਵੱਡੇ ਨੇ ਉਹ ਮੇਰੇ ਮਾਂ ਪਿਓ ਨੇ, ਤੇ ਤੁਹਾਡੀਆਂ ਸਾਰਿਆਂ ਦੇ ਚਰਨਾਂ ਦੇ ਜਿਹੜੇ ਜੋੜੇ ਆ ਨਾ, ਉਹਨਾਂ ਦੀ ਮੈਂ ਖਾਕ ਆ। ਇਹ ਬੱਚੇ ਆ, ਤੁਸੀਂ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਰਹਿਮਤ ਕਰੇ ਦਾਤਾ। ਤੇ ਇੱਕ ਵਾਰੀ ਤੁਸੀਂ ਸਾਰਿਆਂ ਨੇ ਜੈਕਾਰੇ ਦਾ ਜਵਾਬ ਦੇਣਾ, ਜਿਹੜੇ ਜਿਹੜੇ ਵੀ ਲਾਈਵ ਹੋਏ ਨੇ। ਜੈਕਾਰਾ ਦਾਤਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਠੀਕ ਹੈ ਜੀ, ਜੈ ਮਾਤਾ ਦੀ, ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ।